ਵਿਦੇਸ਼ੋਂ ਪੰਜਾਬ ਘੁੰਮਣ ਆਈ ਸੀ NRI ਕੁੜੀ, ਪਰ ਬੇਸ਼ਰਮਾਂ ਨੇ ਇਸ ਕੁੜੀ ਨੂੰ ਵੀ ਨਾ ਛੱਡਿਆ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਅੰਮ੍ਰਿਤਸਰ ਦੇ ਬਾਘਾ ਬਾਰਡਰ ਰੋਡ ਦੇ ਉੱਤੇ ਇੱਕ NRI ਕੁੜੀ ਦੇ ਨਾਲ ਲੁੱਟ-ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਕੁੜੀ ਇਜ਼ਰਾਈਲ ਤੋਂ ਅੰਮ੍ਰਿਤਸਰ ਆਈ ਸੀ ਅਤੇ ਟ੍ਰੀਟ ਸੈਰਾਮਨੀ ਵੇਖਣ ਦੇ ਲਈ ਜਾ ਰਹੀ ਸੀ, ਪਰ ਇਸੇ ਦੌਰਾਨ ਇਸ ਦੇ ਨਾਲ ਰਾਹ ਦੇ ਵਿੱਚ ਲੁੱਟ-ਖੋਹ ਦੀ ਕੋਸ਼ਿਸ਼ ਕੀਤੀ ਗਈ। ਇਜ਼ਰਾਈਲ ਦੀ ਇਹ ਕੁੜੀ ਡਰੀ ਤੇ ਸਹਿਮੀ ਹੋਈ ਹੈ ਅਤੇ ਇਸ ਦੇ ਵੱਲੋਂ ਹੁਣ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ। ਥਾਣਾ ਛੇਹਰਟਾ ਦੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਸ਼ਿਕਾਇਤ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਹੈ ਕਿ ਇਹ ਜਾਂਚ ਦਾ ਵਿਸ਼ਾ ਹੈ ਅਤੇ ਆਰੋਪੀਆਂ ਦੀ ਸ਼ਨਾਖਤ ਹੋ ਗਈ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਇਸ ਮੌਕੇ ਹੋਰ ਕੀ ਕੁਝ ਕਿਹਾ ਪੁਲਿਸ ਅਧਿਕਾਰੀ ਨੇ, ਤੁਹਾਨੂੰ ਵੀ ਸੁਣਾਉਂਦੇ ਹਾਂ। ਅੰਮ੍ਰਿਤਸਰ ਤੋਂ ਮਾਨਵ ਦੀ ਰਿਪੋਰਟ।
ਸ਼ਾਮ ਨੂੰ ਛੇਹਰਟਾ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਸਨੈਚਿੰਗ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਜਿਸ ਦੇ ਵਿੱਚ ਜੋ ਫੋਰਨਰ ਲੜਕੀ ਸੀਗੀ, ਉਹਦੇ ਵੱਲੋਂ ਜਿਹੜਾ ਹੈ ਉਹਦੇ ਆਪਣੇ ਸਾਥੀ ਦੇ ਨਾਲ ਆ ਕੇ ਕੰਪਲੇਂਟ ਦਿੱਤੀ ਸੀ ਕਿ ਮੇਰਾ ਮੋਬਾਈਲ ਫੋਨ, ਸਰ ਬੈਗ ਜਿਹੜਾ ਹੈ ਉਹ ਸਨੈਚ ਕਰ ਲਿਆ ਗਿਆ, ਕਿਸੇ ਅਨਨੋਨ 3 ਪਰਸਨ ਸੀਗੇ। ਸੋ ਪੁਲਿਸ ਨੇ ਇਹਦੇ ਵਿੱਚ ਬੜੇ ਹੀ ਐਕਟਿਵਲੀ ਇਹਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਨੂੰ ਇਸ ਸੰਬੰਧੀ ਜਿਹੜਾ ਹੈ ਪੁੱਛਿਆ। ਫਿਰ ਪੁਲਿਸ ਵੱਲੋਂ ਜਿਹੜਾ ਹੈ ਕਿ ਇਮੀਡੀਏਟਲੀ ਆਪਣੀਆਂ ਟੀਮਸ ਬਣਾ ਕੇ ਉਹਨਾਂ ਦਾ ਜਿਹੜਾ ਸਨੈਚਡ ਸੀਗਾ ਬੈਗ, ਉਹਨੂੰ ਵੈਰੀਫਾਈ ਕਰਨ ਲਈ ਜਿਹੜਾ ਆ ਕੰਮ ਕਰਨਾ ਸ਼ੁਰੂ ਕੀਤਾ। ਸੋ ਜਿਸ ਦੇ ਵਿੱਚ ਸਾਨੂੰ ਕਾਫੀ ਹੁਣ ਤੱਕ ਸਫਲਤਾ ਮਿਲੀ ਹੈ। ਅਸੀਂ ਇਹਦੇ ਵਿੱਚ ਉਹਨਾਂ ਦਾ ਜਿਹੜੇ ਇਹਦੇ ਵਿੱਚ ਅਕਿਊਜ਼ ਨੇ ਤਿੰਨ ਬੰਦੇ ਜਿਹੜੇ ਸਨੈਚ ਕਰਕੇ ਲੈ ਕੇ ਗਏ ਸੀ, ਉਹਨਾਂ ਨੂੰ ਆਇਡੈਂਟੀਫਾਈ ਜਿਹੜਾ ਆ ਉਹ ਕਰ ਲਿਆ ਉਹਨਾਂ ਦੇ, ਬਟ ਮੈਂ ਨਾਮ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਜੇ। ਸੋ ਇਹਨਾਂ ਨੂੰ ਜਲਦੀ ਅਸੀਂ ਹੋਪਫੁਲੀ 1 ਜਾਂ 2 ਦਿਨ ਦੇ ਵਿੱਚ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਾਂਗੇ।
ਸਰ, ਕਿੱਥੋਂ ਦੀ ਜਨਾਨੀ ਹੈ ਜੀ ਇਹ?
ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਜੀ ਇਹ ਇਜ਼ਰਾਈਲ ਤੋਂ ਸੀਗੇ। ਸੋ ਇੱਥੇ ਘੁੰਮਣ ਆਏ ਸੀਗੇ ਤੇ ਵਾਹਗਾ ਬਾਰਡਰ ਸਾਈਡ ਜਾ ਰਹੇ ਸੀਗੇ।
ਤੇ ਸਰ, ਇਹ ਉਹਦਾ ਕੀ ਮੋਬਾਈਲ ਸਨੈਚ ਕਰਨ ਦੀ ਕੋਸ਼ਿਸ਼ ਕੀਤੀ?
ਬੇਸਿਕਲੀ ਜੀ ਉਹਨਾਂ ਦਾ ਉਹ ਬੈਗ ਸੀਗਾ, ਛੋਟਾ ਪਾਊਚ ਬੈਗ ਸੀਗਾ। ਸੋ ਉਹ ਦੇਖ ਕੇ ਉਹਨਾਂ ਨੇ ਜਦੋਂ ਆਟੋ ਦੇ ਵਿੱਚ ਬੈਠੇ ਸੀ ਤਾਂ ਸਾਈਡ ਤੋਂ ਉਹਨੂੰ ਜਿਹੜਾ ਹੈ ਸਨੈਚ ਕਰ ਲਿਆ ਜਾਂਦੇ ਜਾਂਦੇ ਜੀ।
ਤੇ ਹੁਣ ਇਹ 'ਚ ਕਾਰਵਾਈ ਕੀਤੀ ਜਾਏਗੀ ਜੀ?
ਬਿਲਕੁਲ, ਇਹਦੇ ਵਿੱਚ FIR ਵੀ ਰਜਿਸਟਰ ਕਰ ਲਈ ਸੀਗੀ ਇਮੀਡੀਏਟਲੀ। ਐਂਡ ਇਹਦੇ ਵਿੱਚ ਜਿਹੜੇ ਆ ਮੈਂ ਉਹੀ ਜਿਵੇਂ ਦੱਸਿਆ ਕਿ ਰਾਤ ਕੱਲ੍ਹ ਸਾਰੀ ਰਾਤ ਸਾਡੀਆਂ ਟੀਮਸ ਲੱਗੇ ਰਹੇ ਆ ਐਂਡ ਉਹਦੇ ਵਿੱਚ ਜਿਹੜੇ ਆ ਅਸੀਂ ਤਿੰਨ ਬੰਦੇ ਜਿਹੜੇ ਅਕਿਊਜ਼ ਸੀਗੇ ਉਹ ਆਇਡੈਂਟੀਫਾਈ ਕਰ ਲਏ ਨੇ ਤੇ ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਜਿਹੜਾ ਅਰੈਸਟ ਕਰ ਲਾਂਗੇ।
ਹੁਣ ਮੇਨ ਬਾਰਡਰ ਤੇ ਜਾ ਰਹੀ ਸੀ ਪਰੇਡ ਦੇਖਣ?
ਜੀ।
ਠੀਕ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.